ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। 3 ਵਜੇ ਦਾ ਟਾਈਮ ਦਿੱਤਾ ਸੀ, 6 ਵੱਜ ਗਏ, Nirvair Pannu ਵੀਰ ਜੀ ਹੁਣੀ ਆਏ ਨਹੀਂ ਆ।
ਬੇਨਤੀ ਸੁਣ ਲੈਣੀ ਵੀਰ ਨੂੰ ਜਦੋਂ ਘਰ ਜਾ ਕੇ ਲਾਈਵ ਵੀ ਇਹਨਾਂ ਤੁਹਾਡੀ ਰਾਤ।
ਹਾਂਜੀ, ਇਹ ਤੇ ਗੱਲ ਹੈਗੀ ਆ। ਬਾਕੀ ਆ ਤੁਸੀਂ ਮਾਹੌਲ ਵੇਖੋ, ਵੇਖੋ।
ਕਿਆ ਪੂਰਾ ਮਾਹੌਲ ਫਿਰ?
ਮਾਹੌਲ ਪੂਰਾ ਵੇਵੀ ਹੋਇਆ ਕਰਨ ਵਾਲੇ ਦੇ ਮਾਹੌਲ ਵੇਵੀ।
ਹੁਣ ਮੇਰੇ ਵਿੱਚ ਫੋਟੋ ਤੇਰਿਆਂ ਪੈਰਾਂ ਦੀ, ਉਹ ਖੋਰੇ ਕਿਹੜੀ ਨਜ਼ਰ ਮਾਰ ਗਈ ਗੈਰਾਂ ਦੀ। ਮਸਾਂ ਬਣਾਇਆ ਬੰਨ੍ਹ ਲਾ ਲਾ ਕੇ ਸਬਰਾਂ ਦੇ, ਤੇਰਾ ਮੇਰਾ ਘਰ ਚਾਂਦੀ ਹੁਣ ਢਾਉਣਾ ਨਹੀਂ। ਓਏ ਆ ਜਾਵੀਂ ਜੇ ਚਿੱਤ ਕਰਿਆ ਮੈਂ ਉੱਥੇ ਹੀ ਆਂ, ਹੋਰ ਕੋਈ ਦਿਲ ਨੂੰ ਛੋਹ ਜਾਊ ਐਦਾਂ ਹੋਣਾ ਨਹੀਂ।
ਉਹ ਮਾਰੀ ਸੀ ਤੂੰ ਜਿਹੜੀ ਆਲਾ ਲੀਕ ਟੱਪਤੀ, ਉਹ ਸਿਰੇ ਆਲਾ ਮਿੱਤਰਾਂ ਨੇ ਕੋਕਾ ਜੜਤਾ। ਸ਼ਹਿਰ ਤੇਰੇ ਘੁੰਮਾਂ ਕਰ ਲਾ ਜੋ ਕਰਨਾ, ਉਹ ਆਲੇ ਚੱਕ ਨਾਲੇ ਤੈਨੂੰ ਫੋਨ ਕਰਤਾ। ਉਹ ਭੁੱਲ ਕੇ ਨਾ ਅੱਖਾਂ ਸਾਹਮਣੇ ਮੇਰੇ ਆ ਜਾਵੀਂ, ਹੋ ਜੂਗੀ ਰਿਪੋਰਟ ਫਾਈਲ ਤੇਰੀ ਗੁੰਮ ਦੀ। ਉਹ ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ। ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫਿਰੇ ਮਸਟੈਂਗ ਘੁੰਮਦੀ ਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰ ਹਰਪਲ ਇੰਡੀਆ, ਮੈਂ ਹਾਂ ਰਿਤਿਕ ਲੁਥਰਾ। ਅੱਜ ਅੰਮ੍ਰਿਤਸਰ ਦੇ ਵਿੱਚ ਖਾਲਸਾ ਕਾਲਜ ਵੂਮਨ ਦੇ ਵਿੱਚ Nirvair Pannu ਦਾ ਕਨਸਰਟ ਸੀ ਤੇ ਤਸਵੀਰਾਂ ਵੇਖ ਸਕਦੇ ਹੋ ਮੇਰੇ ਪਿੱਛੇ ਕਿ ਇੱਥੋਂ ਐਂਟਰੀ ਹੈ ਕਾਲਜ ਦੀ ਤੇ ਲਾਈਵ ਸ਼ੋਅ ਥੋੜੀ ਹੀ ਦੇਰ ਦੇ ਵਿੱਚ ਸ਼ੁਰੂ ਹੋਏਗਾ Nirvair Pannu ਦਾ। ਤੇ ਮੰਡੀਰ ਵੇਖ ਸਕਦੇ ਹੋ, ਮੁੰਡੇ ਕੁੜੀਆਂ ਕਾਲਜ ਦੇ ਇੱਥੇ ਪਹੁੰਚੇ ਨੇ, ਗੱਲਾਂ ਬਾਤਾਂ ਵੀ ਕਰਾਂਗੇ, ਪੁੱਛਦੇ ਹਾਂ ਅੱਜ ਪਹੁੰਚੇ ਹੋ ਤੇ ਕਿੰਨਾ ਕੁ ਪਸੰਦ ਕਰਦੇ ਹੋ Nirvair Pannu ਨੂੰ, ਤੇ ਗੱਲਾਂ ਬਾਤਾਂ ਕਰਦੇ ਹਾਂ। ਕਾਫੀ ਕਹਿੰਦੇ ਮੰਡੀਰ ਇੱਥੇ ਮੁੰਡੇ ਪਹੁੰਚੇ ਨੇ, ਵੀਰਾਂ ਨਾਲ ਗੱਲਬਾਤ ਕਰਾਂਗੇ, ਪੁੱਛਦੇ ਹਾਂ ਖਾਸ ਗੱਲਾਂ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਹੋ ਅੱਜ ਖਾਸ ਕਹਿੰਦੇ ਨੇ ਸ਼ੋਅ ਦੇ ਲਾਈਵ ਤੇ, ਕੀ ਖਾਸ ਲੱਗਦਾ Nirvair Pannu ਦੇ, ਕਿਹੜੇ ਗਾਣੇ ਖਾਸ?
ਗਾਣੇ ਬਹੁਤੇ ਸਿਰਾ ਲੱਗਦੇ ਭਾਈ।
ਹੈਗਾ ਫਿਰ ਕੋਈ ਗਾਣਾ ਹੁੰਦਾ?
ਨਹੀਂ, ਗਾਣਾ ਨਹੀਂ, ਮੈਂ ਬਸ ਹੋਰ ਗਲਾ ਖਰਾਬ ਆ।
ਓਕੇ। ਗਲਾ ਖਰਾਬ ਹੈ। ਵੇਖ ਸਕਦੇ ਹੋ ਕਿ ਗੱਲਬਾਤ ਕਰਾਂਗੇ ਹੋਰ ਵੀ ਵੀਰਾਂ ਨਾਲ, ਪੁੱਛਦੇ ਹਾਂ ਖਾਸ ਗੱਲਾਂ Nirvair Pannu ਦੀਆਂ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪਹੁੰਚੇ ਹੋ ਲਾਈਵ ਸ਼ੋਅ ਤੇ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ Nirvair Pannu ਨੂੰ ਵੇਖਣ ਆਏ ਆ।
ਅੱਛਾ, ਤੇ ਕੋਈ ਗਾਣਾ ਗਾਉਂਦਾ ਹੈ ਬਾਬਾ ਜੀ ਦਾ?
ਗਾਣੇ ਤੇ ਵਾਧੂ ਆਉਂਦੇ, ਪਰ ਆਵਾਜ਼ ਨਹੀਂ ਨਾ ਇੰਨੀ ਮਿੱਠੀ।
ਨਹੀਂ ਨਹੀਂ, ਜਿੱਦਾਂ ਦੀ ਮਿੱਠੀ ਉਦਾਂ ਦੀ ਕੱਢੋ, ਕੋਈ ਗੱਲ ਨਹੀਂ।
ਕੋਈ ਨਹੀਂ, ਹੋਰ ਕੀ।
ਬਾਈ ਸੁਣਦਾ ਹੀ ਉਹ ਵੇਖੂਗਾ ਤੇ ਪਤਾ ਲੱਗੂਗਾ ਕਿ ਯਾਰ ਅੱਜ ਮੰਡੀਰ ਪਹੁੰਚੀ, ਅੱਜ ਵੀਰ ਪਹੁੰਚੇ ਸੀ ਤੇ ਵਾਕਈ ਖੁਸ਼ ਕੀਤਾ।
ਗਾਣਾ ਜਾਣ ਲੱਗਿਆ ਸੁਣਾ ਦਾਂਗੇ।
ਨਹੀਂ, ਜਾਣ ਲੱਗੇ ਆਪਾਂ ਚੱਲ ਜਾਣਾ।
ਕੋਈ ਨਹੀਂ, ਫੇਰ ਮਿਲਦੇ ਹਾਂ।
ਠੀਕ ਹੈ ਜੀ। ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ, ਕੋਈ ਬਿਜ਼ੀ ਲੱਗਦਾ ਵੀਰ ਥੋੜਾ ਜਾਂ ਸ਼ਰਮ ਕਰ ਗਿਆ ਥੋੜੀ ਜਿਹੀ, ਕੋਈ ਨਹੀਂ, ਗੱਲਬਾਤ ਕਰਦੇ ਆ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਸਾਰਾ ਜਿਹੜਾ ਐਂਟਰੀ ਪੁਆਇੰਟ ਬਣਾਇਆ ਇਹਨਾਂ ਨੇ, ਉਸ ਤੋਂ ਬਾਅਦ ਇੱਧਰ ਕਹਿੰਦੇ Nirvair Pannu ਦਾ ਜਿਹੜਾ ਸ਼ੋਅ ਸ਼ੁਰੂ ਹੋਏਗਾ ਤੇ ਸ਼ੋਅ ਦੇ ਵਿੱਚ ਕਾਫੀ ਮੰਡੀਰ ਪਹੁੰਚੀ ਹੈ। ਤੁਸੀਂ ਵੇਖ ਸਕਦੇ ਹੋ ਮੁੰਡੇ ਕੁੜੀਆਂ ਜਿਹੜੀ ਕਾਲਜ ਦੇ ਇੱਥੇ ਪਹੁੰਚੇ ਨੇ ਤੇ ਗੱਲਾਂ ਬਾਤਾਂ ਕਰਾਂਗੇ। ਜਿਹੜੇ ਸਿਕਿਉਰਿਟੀ ਦੇ ਤਾਮਝਾਮ ਵੇਖੀਏ ਤੇ ਪ੍ਰਬੰਧ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੇ ਨੇ ਤੇ ਜੇ ਬੌਂਸਰ ਦੀ ਟੀਮ, ਬੌਂਸਰ ਵੀ ਪ੍ਰੋਪਰ ਲੱਗੇ ਹੋਏ ਨੇ ਕਿ ਪ੍ਰਬੰਧਾਂ ਦੀ ਕੋਈ ਵੀ ਕਹਿੰਦੇ ਨੇ ਆਪਾਂ ਘਾਟ ਨਹੀਂ ਹੈਗੀ, ਕਿਉਂਕਿ ਵੂਮੈਨ ਕਾਲਜ ਹੈ ਤੇ ਅੱਜ ਜੇ ਜਿਹੜਾ ਲਾਈਵ ਸ਼ੋਅ ਸੀ ਇੱਥੇ ਰੱਖਿਆ ਗਿਆ ਸੀ, ਇਸ ਕਰਕੇ ਪ੍ਰਬੰਧ ਜਿਹੜੇ ਪ੍ਰੋਪਰ ਨੇ। ਤੇ ਗੱਲਬਾਤ ਕਰਾਂਗੇ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਦਾਂ ਦੇ ਪ੍ਰਬੰਧ ਨੇ ਅੱਜ ਤੁਹਾਡੇ ਵੱਲੋਂ, ਪ੍ਰੋਪਰ ਟੀਮ ਵੱਲੋਂ ਕਵਰ ਅਪ ਕੀਤਾ ਜਾ ਰਿਹਾ?
ਹਾਂਜੀ, ਬਹੁਤ ਵਧੀਆ ਵਾ, ਸਾਰੇ ਮੈਨੇਜ ਕਰਦੇ ਮੁੰਡੇ, ਸਹਿਯੋਗ ਆ ਲੋਕਾਂ ਦਾ ਵੀ ਨਾਲ ਆਪਣਾ, ਪਰ ਇਹ ਵੀ ਕਰਾਊਡ ਕਾਫੀ ਹੈਵੀ ਆ, ਤੁਸੀਂ ਵੇਖ ਹੀ ਰਹੇ ਹੋ ਜਿਸ ਹਿਸਾਬ ਨਾਲ।
ਸ਼ਿਵਾ ਵੀਰ ਜੀ, ਵੇਖੀਦਾ ਹੈ ਕਿ ਹਰ ਇੱਕ ਸਿੰਗਰ ਨੂੰ ਤੁਸੀਂ ਪ੍ਰੋਪਰ ਜਿਹੜੀ ਸਿਕਿਉਰਿਟੀ ਵੀ ਦਿੰਦੇ ਹੋ ਤੇ ਜਿਹੜਾ ਇੱਥੋਂ ਦਾ ਤਾਮਝਾਮ ਸਾਰਾ ਵੇਖਦੇ ਪਏ ਹੋ ਅੱਜ।
ਬਿਲਕੁਲ ਭਾਜੀ, ਸਾਰੀ ਸਿਕਿਉਰਿਟੀ ਭਾਈ ਆਪਣੇ ਅੰਡਰ ਹੀ ਚੱਲਦੀ ਪਈ ਆ ਖਾਲਸਾ ਕਾਲਜ ਦੀ। ਕਾਫੀ ਕਾਫੀ ਜ਼ਿਆਦਾ ਕਰਾਊਡ ਹੈਗਾ ਵੀ, ਚਲੋ ਫਿਰ ਵੀ ਆਪਾਂ ਵਧੀਆ ਮੈਨੇਜ ਕਰ ਲਿਆ ਵਾ। ਭੀੜ ਕਾਫੀ ਬਾਹਰ ਹੈਗੀ ਸੀ, ਹੁਣ ਸਾਰਾ ਪ੍ਰੋਪਰ ਤੇ ਸਾਰਾ ਸੈਟਲ ਸੈਟਲ ਹੈਗਾ ਵਾ। ਮੁੰਡੇ ਆਪਣੇ ਕਾਫੀ ਲੱਗੇ ਨੇ ਤੇ ਅੰਮ੍ਰਿਤਸਰ ਆਪਣੇ ਸਾਰੇ ਪਾਸੇ ਆਪਣੇ ਹੋਲਡ ਹੈਗਾ ਵਾ, ਸਾਰੇ ਪਾਸੇ ਬਾਊਂਸਰ ਦਾ। ਠੀਕ ਹੈ।
ਵੇਖ ਸਕਦੇ ਹੋ ਕਿ ਜਿਹੜੇ ਆਪਣਾ ਸ਼ਿਵਾ ਬੌਂਸਰ ਟੀਮ ਵੱਲੋਂ ਉੱਥੇ ਸਿਕਿਉਰਿਟੀ ਦਾ ਪ੍ਰਬੰਧ ਜਿਹੜੇ ਵੇਖੇ ਜਾਂਦੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਜਿਹੜੇ ਮੇਨ ਸੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਪਹੁੰਚੇ ਹੋ ਸ਼ੋਅ ਤੇ, ਕੀ ਖਾਸ ਨੇ ਫਿਰ Nirvair Pannu ਦੇ ਕਿਹੜੇ ਗਾਣੇ ਪਸੰਦ ਨੇ?
ਗਾਣੇ ਤੇ ਭਾਈ ਆਪਾਂ ਯਾਰ ਪ੍ਰੇਮ ਦੇ ਸੁਣੀਦੇ ਆ।
ਪ੍ਰੇਮ ਢਿੱਲੋਂ ਦਾ ਸੁਣਦੇ ਹੋ ਤੇ ਫਿਰ ਲਾਈਵ ਸ਼ੋਅ ਪਰ Nirvair Pannu ਦਾ।
ਉਹਦਾ ਮਾਹੌਲ ਚਾਲ ਵੇਖਣਾ ਕਿ ਆਪਾਂ
ਮਾਹੌਲ ਚਾਲ ਵੇਖਣ ਆਏ ਘਰੋਂ ਫਿਰ ਹੈਂ, ਅੱਜ ਰੋਂਡੀ ਸ਼ੋਂਡੀ ਹੈ ਨਾ?
ਹਾਂਜੀ, ਗੇੜੀ ਸ਼ੇੜੀ।
ਗੇੜੀ ਸ਼ੇੜੀ। ਤੇ ਕੋਈ ਗਾਣਾ ਕੋਈ ਆਪਣਾ ਪ੍ਰੇਮ ਢਿੱਲੋਂ ਦਾ ਸੁਣਾ ਦਿਓ ਫਿਰ, ਕੀ ਆ ਐਸੇ ਕਿਹੜਾ ਕਹਿੰਦੇ ਮਨਾ ਕੀਤਾ ਗਿਆ ਨੇ।
ਕੋਈ ਨਹੀਂ, ਸੁਣਾਵਾਂਗੇ ਭਾਈ ਇਹ।
ਕਦੋਂ ਸੁਣਾਵਾਂਗੇ?
ਸੰਗ ਜੀ ਹੁੰਦੀ ਆ।
ਨਹੀਂ, ਸੰਗ ਕਿਉਂ ਕਰਦੀ? ਪੰਜਾਬੀ ਵੀਰ ਆਪਾਂ, ਸੰਗ ਕਿਉਂ ਕਰਦੀ?
ਨਹੀਂ, ਇਹ ਆ ਮੇਰਾ ਉਸਤਾਦ ਸੁਣਾਊਗਾ ਇੱਧਰ।
ਉਸਤਾਦ ਤੇ ਭੱਜੀ ਜਾਂਦੇ ਆ।
ਉਹ ਸੰਗੀ ਆਂਦਾ।
ਤੇ ਕੋਈ ਗੱਲ ਨਹੀਂ ਵੀਰੇ, ਗੱਲਬਾਤ ਕਰਦੇ ਆ। ਹੋਰ ਵੀ ਵੀਰ ਸਾਡੇ ਉੱਥੇ ਪਹੁੰਚੇ ਨੇ, ਕੁੜੀਆਂ ਵੀ ਇੱਥੇ ਪਹੁੰਚੀਆਂ ਨੇ, ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅੱਜ ਪਹੁੰਚੇ ਹੋ ਲਾਈਵ ਸ਼ੋਅ ਤੇ, ਕੀ ਖਾਸ ਕਿਹੜੇ ਗਾਣੇ ਪਸੰਦ ਨੇ Nirvair Pannu ਦੇ?
Nirvair Pannu ਦਾ ਜੀ ਸਿਟੀ ਆਫ ਗੋਲਡ ਵਾਹ ਮਸ਼ਹੂਰ ਹੈ।
ਬੋਲੋ ਫਿਰ ਦੋ ਕੁ ਲਾਈਨਾਂ ਕਹਿੰਦੇ ਸੁਣਾ ਦਿਓ। ਨਹੀਂ ਭਾਜੀ, ਵੇਖੋ ਇਹ ਆਪਾਂ ਸਿੰਗਿੰਗ ਕਰਨ ਵਾਸਤੇ ਕਿਹਾ ਨਹੀਂ, ਦੋ ਬੋਲ ਬੋਲੋ। ਅੱਜ ਪਹੁੰਚੇ ਹੋ, ਸਾਹਮਣੇ ਕੈਮਰੇ ਵੱਲ ਵੇਖ ਕੇ।
ਗਾਣਾ ਮੈਨੂੰ ਭੁੱਲ ਗਿਆ, ਮੈਂ ਬੋਲਾਂਗਾ।
ਜਿੱਦਾਂ ਦਾ ਆਂਦਾ।
ਆ ਮੇਰੇ ਵੀਰ ਨੂੰ ਆਉਂਦਾ ਗਾਣਾ।
ਅੱਛਾ, ਵੀਰ ਨੂੰ ਆਂਦਾ, ਵੀਰ ਕੋਲੋਂ ਸੁਣ ਲੈਂਦੇ। ਹਾਂਜੀ ਵੀਰ ਜੀ।
ਸਿਟੀ ਆਫ ਗੋਲਡ ਹੀ ਆ।
ਹਾਂਜੀ।
ਸਿਟੀ ਆਫ ਨਹੀਂ।
ਨਹੀਂ ਨਹੀਂ, ਸਿਟੀ ਆਫ ਤੇ ਨਹੀਂ, ਵਧੀਆ ਲੈਣਾ।
ਬੋਲ। ਸਿਟੀ ਆਫ ਗੋਲਡ ਘੁਮਾ ਦੂੰ ਗੋਰੀਏ।
ਇੰਨਾ ਹੀ ਹੁੰਦਾ ਹੈ।
ਨਹੀਂ ਹੁੰਦਾ, ਕੋਈ ਵਧੀਆ ਗੱਲ ਹੈ, ਕੋਈ ਗੱਲ ਨਹੀਂ, ਹੋਰ ਵੀ ਗੱਲਬਾਤ ਕਰਾਂਗੇ। ਇਹ ਅੰਦਰ ਜਾਂਦੇ ਆ, ਅੰਦਰ ਜਿੱਥੇ ਕਨਸਰਟ ਸ਼ੁਰੂ ਹੋਣਾ ਹੈ ਤੇ ਵੱਖੋ ਵੱਖ ਕਹਿੰਦੇ ਨਾ ਇਹਨਾਂ ਨੇ ਕੀ ਰੱਖੇ ਹੋਏ ਨੇ ਸਿਲਵਰ ਗੋਲਡ ਟਿਕਟਾਂ ਦਾ ਜਿਹੜੇ ਪ੍ਰਬੰਧ ਨੇ। ਟੀਮ ਵੇਖ ਸਕਦੇ ਹੋ, ਸਿਕਿਉਰਿਟੀ ਦੇ ਪੂਰੇ ਪ੍ਰਬੰਧ ਨੇ ਤੇ ਗੱਲਬਾਤ ਕਰਾਂਗੇ ਹੋਰ ਵੀ ਵੀਰਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਹੋ ਬਾਈ ਦੇ ਸ਼ੋਅ ਦੇ ਵਿੱਚ, ਕਿਹੜੇ ਗਾਣੇ ਖਾਸ ਲੱਗਦੇ ਨੇ, ਕੀ ਖਾਸ ਗੱਲਾਂ ਬਾਈ ਦੀਆਂ ਜਿਹੜੀ ਚੰਗੀਆਂ ਲੱਗਦੀਆਂ?
ਬਾਈ ਦਾ ਸਾਰੇ ਹੀ ਗਾਣੇ ਬਹੁਤ ਵਧੀਆ ਹੈ, ਬਹੁਤ ਸਾਰੇ ਹੀ ਗਾਣੇ ਬਹੁਤ ਪਿਆਰ ਕਰਦੇ ਆ ਤੇ ਸਾਰੇ ਬਹੁਤ ਜ਼ਿਆਦਾ ਵਧੀਆ ਹੁੰਦੇ।
ਤੇ ਕੋਈ ਖਾਸ ਤੁਹਾਨੂੰ ਕਹਿੰਦੇ ਨੇ ਕੋਈ ਗਾਣੇ ਵਧੀਆ ਲੱਗਦੇ ਹੋਣ, ਅੱਜ ਪਹੁੰਚੇ ਹੋ ਲਾਈਵ ਸੁਣਨ ਵਾਸਤੇ ਪਹੁੰਚੇ ਹੋ ਤੇ ਦਿਲ ਨੂੰ ਜਿਹੜੇ ਛੂੰਹਦੇ ਹੋਣ?
ਹਾਂਜੀ।
ਕੋਈ ਗਾਣੇ ਦਿਲ ਨੂੰ ਕਹਿੰਦੇ ਲੱਗਦੇ ਹੋਣ?
ਇਹ ਕਾਫੀ ਸੁਣਦਾ Nirvair Pannu।
ਅੱਛਾ, ਤੁਸੀਂ ਸੁਣਦੇ ਹੋ?
ਹਾਂਜੀ ਹਾਂਜੀ, ਉਹਨਾਂ ਦਾ ਗਾਣਾ ਨਹੀਂ, ਗਾਣਾ ਤਾਂ ਨਹੀਂ ਮੈਂ ਬੋਲ ਸਕਦਾ ਉਸ ਤਰ੍ਹਾਂ ਉਹਨਾਂ ਦਾ ਗਾਣਾ, ਮਤਲਬ ਜਿਹੜੇ ਅੱਖਾਂ ਗਾਣਾ ਆ ਨਵਾਂ, ਇੱਕ ਖਾਲੀਪਣ, ਇਹੋ ਜਿਹੇ ਗਾਣੇ ਮਤਲਬ ਵਧੀਆ ਉਹਨਾਂ ਦੇ।
ਤੁਸੀਂ ਬੋਲੋ ਫਿਰ ਕੋਈ ਗਾਣਾ ਬੋਲ। ਵਧੀਆ ਨੇ, ਵਧੀਆ ਲੱਗਦਾ ਕਿ ਘੱਟ ਸਮੇਂ ਦੇ ਵਿੱਚ ਇੰਨਾ ਨਾਮ ਕਮਾਉਣਾ ਇਹ ਮੁਸ਼ਕਲ ਸੀ ਕਿਤੇ ਨਾ ਕਿਤੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਜ਼ੀਰੋ ਤੋਂ ਸਟਾਰਟ ਹੋਇਆ ਬੰਦਾ, ਜ਼ੀਰੋ ਤੋਂ ਉੱਠ ਕੇ ਤਾਂ ਉੱਪਰ ਤੱਕ ਪਹੁੰਚਿਆ, ਬਹੁਤ ਵਧੀਆ ਗੱਲ।
ਅੱਛਾ, Nirvair Pannu ਦਾ ਪਹਿਲਾ ਗਾਣਾ ਪਤਾ ਕਿਹੜਾ ਸੀ?
ਨਹੀਂ, ਪਹਿਲਾਂ ਤਾਂ ਨਹੀਂ ਪਤਾ।
ਕਿਹੜਾ ਸੁਣਿਆ ਸੀ ਪਹਿਲਾਂ?
ਪਹਿਲਾਂ ਇਸ ਤਰ੍ਹਾਂ ਹੀ ਇੱਕ 4x4 ਇਸ ਤਰ੍ਹਾਂ ਕਰਕੇ ਗਾਣਾ ਆਇਆ ਸੀ, ਉੱਥੋਂ ਸ਼ੁਰੂ ਕੀਤਾ, ਇਸ ਤਰ੍ਹਾਂ ਹੌਲੀ ਹੌਲੀ ਫਿਰ ਗਾਂਹ ਦੀ ਗਾਂਹ।
ਠੀਕ ਹੈ ਵੀਰੇ। ਬਾਕੀ ਵੀ ਆਪਣਾ ਗੱਲਬਾਤ ਕਰਾਵਾਂਗੇ ਤੁਹਾਨੂੰ। ਅੱਜ ਵੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਨੇ। ਅੰਮ੍ਰਿਤਸਰ ਦਾ ਇਹ ਖਾਲਸਾ ਕਾਲਜ ਵੂਮੈਨ ਦੇ ਵਿੱਚ ਜਿਹੜਾ Nirvair Pannu ਦਾ ਲਾਈਵ ਕਨਸਰਟ ਸੀ। ਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। 3 ਵਜੇ ਦਾ ਟਾਈਮ ਦਿੱਤਾ ਸੀ, 6 ਵੱਜ ਗਏ, Nirvair Pannu ਵੀਰ ਜੀ ਹੁਣੀ ਆਏ ਨਹੀਂ ਆ।
ਬੇਨਤੀ ਸੁਣ ਲੈਣੀ ਵੀਰ ਨੂੰ ਜਦੋਂ ਘਰ ਜਾ ਕੇ ਲਾਈਵ ਵੇਖਣਾ ਤੁਹਾਡੀ ਰਾਤ ਨੂੰ।
ਹਾਂਜੀ, ਇਹ ਤੇ ਗੱਲ ਹੈਗੀ ਆ।
ਭਾਈ ਸੁਣਨੀ ਚਾਹੀਦੀ ਉਹਨਾਂ ਨੂੰ।
ਬਾਕੀ ਆ ਤੁਸੀਂ ਮਾਹੌਲ ਵੇਖੋ, ਵੇਖੋ ਮਾਹੌਲ ਪੂਰਾ ਵੇਵੀ ਹੋਇਆ ਕਰਨ
ਭਖਿਆ ਪੂਰਾ ਮਾਹੌਲ ਫਿਰ ਅੱਜ।
ਇਹ ਬੇਬੀ
ਵਾਲੇ ਦੇ ਮਾਹੌਲ ਵੇਵੀ।
ਬੇਬੀ।
ਤੇ ਫਿਰ ਆਪਣਾ ਕੋਈ ਗਾਣਾ Nirvair Pannu ਦਾ ਸੁਣਾਓ ਕੋਈ ਲਾਈਵ ਕਨਸਰਟ ਤੇ ਆਏ।
ਹੈਲੋ ਹੈਲੋ ਗਾਣਾ ਵੀਰ ਏਡਾ ਓਕੇ ਹੈ ਨਾ ਉਹ ਬਾਈ ਦਾ।
ਬੋਲੋ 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 ਬੋਲੋ
ਨਹੀਂ ਨਹੀਂ, ਮੈਂ ਬੋਲ ਨਹੀਂ ਸਕਦਾ।
ਨਹੀਂ ਨਹੀਂ, Nirvair Pannu ਦਾ, Nirvair Pannu ਹੁਣ
Nirvair Pannu ਬਾਈ ਹੈਲੋ ਗਾਣਾ ਬਹੁਤ ਵਧੀਆ ਹੈ।
ਚੱਲ ਮੈਂ ਸੁਣਾਉਣਾ।
ਸੁਣਾਓ ਵੀਰ ਜੀ, ਸੁਣਾਓ, ਸੁਣਾਉਣਾ ਪੈਣਾ।
ਨਹੀਂ, ਸੁਣਾਉਣਾ ਨਹੀਂ।
ਤੂੰ ਜਦ ਆਵੇਂ ਜ਼ੁਲਫ ਕਮਾਵੇਂ, ਬੱਦਲ ਛਾ ਜਾਂਦੇ ਨੇ ਸਾਰੇ। ਤੂੰ ਜਦ ਆਵੇਂ ਜ਼ੁਲਫ ਕਮਾਵੇਂ, ਬੱਦਲ ਛਾ ਜਾਂਦੇ ਨੇ।
ਉਹ ਵੀ ਗਾਊਗਾ।
ਤੇ ਬਾਈ ਸਾਡਾ ਇਹ ਸਿੱਧੂ ਮੂਸੇਵਾਲੇ ਦਾ ਫੈਨ ਹੈ ਤੇ ਇਹਦੇ ਕੋਲ ਵੀ ਗਾਣਾ ਜ਼ਰੂਰ ਸੁਣਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਣਾ ਵੱਡੇ ਵੀਰ ਦਾ ਸ਼ੋਅ ਆ, ਸਾਰੇ ਪਿਆਰ ਕਰਦੇ, ਬਹੁਤ ਵਧੀਆ ਵੀਰ ਦਾ ਸੁਭਾਅ, ਬਹੁਤ ਸੋਹਣੇ ਗਾਣੇ ਹੁੰਦੇ ਉਹਨਾਂ ਦੇ, ਸੋ ਉਹਨਾਂ ਨੂੰ ਪਿਆਰ ਕਰਦੇ। ਤੇ ਆਪਣਾ ਵੱਡਾ ਬਾਈ ਸਿੱਧੂ ਮੂਸੇਵਾਲਾ, ਉਹ ਵੀ ਆਪਾਂ ਉਹਨਾਂ ਨੂੰ ਵੀ ਸਾਰੇ ਬਹੁਤ ਜ਼ਿਆਦਾ।
ਬਾਈ ਦੇ ਫਿਰ ਸਿੱਧੂ ਬਾਈ ਦੇ ਕੋਈ ਗਾਣਾ ਸੁਣਾਓ, ਕੋਈ ਦੋ ਬੋਲ।
ਹਾਂਜੀ ਜੀ। ਉਹ ਮਾਰੀ ਸੀ ਤੂੰ ਜਿਹੜੀ ਆਲਾ ਲੀਕ ਟੱਪਤੀ, ਉਹ ਸਿਰੇ ਵਾਲਾ ਮਿੱਤਰਾਂ ਨੇ ਕੋਕਾ ਜੜਤਾ। ਸ਼ਹਿਰ ਤੇਰੇ ਕੁਮਾ ਕਰ ਲਾ ਜੋ ਕਰਨਾ, ਉਹ ਵਾਲਾ ਚੱਕ ਨਾਲੇ ਤੈਨੂੰ ਫੋਨ ਕਰਤਾ। ਉਹ ਭੁੱਲ ਕੇ ਨਾ ਅੱਖਾਂ ਸਾਵੇਂ ਮੇਰੇ ਆਜਮੀ, ਹੋ ਜੂਗੀ ਰਿਪੋਰਟ ਫਾਈਲ ਤੇਰੀ ਗੁੰਮ ਦੀ। ਉਹ ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫੇਮਸ ਟੈਗ ਘੁੰਮਦੀ। ਸ਼ੀਸ਼ੇ ਪੂਰੇ ਕਾਲੇ ਤੇ ਨੰਬਰ ਨਾਗਣੀ, ਤੇਰੇ ਏਰੀਏ 'ਚ ਫੇਮਸ ਟੈਗ ਘੁੰਮਦੀ।
ਬਹੁਤ ਵਧੀਆ, ਬਹੁਤ ਵਧੀਆ ਗਾਉਂਦੇ ਵੀਰੇ।
ਓ
ਤੇ ਫਿਰ ਸਿੰਗਿੰਗ ਦਾ Song ਹੈ ਜਾਂ
ਹਾਂਜੀ, ਸਿੰਗਿੰਗ ਦਾ ਸ਼ੌਂਕ ਜੀ।
ਸਿੰਗਰ ਭਾਈ ਆਪਣਾ ਵੱਡਾ ਭਰਾ ਵਾ, ਗਾਣੇ ਕੀਤੇ।
ਮੈਂ ਵੀ ਖੁਦ ਦੇ ਗਾਣੇ ਕੀਤੇ, ਇੱਕ ਗਾਣਾ ਆਪਣਾ ਹੋਰ ਹੋਣ ਲੱਗਾ ਥੋੜਾ ਸ਼ੂਟ ਹੋਇਆ ਵਾ।
ਇੱਕ ਨਿੱਕੀ ਜਿਹੀ ਰੈਪ ਆ ਆਪਣੇ ਕੋ।
ਆਹ ਨੋਕ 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 ਨਾਰਾਂ ਕੀਤੀਆਂ ਬਲੌਕ, ਕੀਤੀਆਂ ਬਲੌਕ, ਰਹਿੰਦੇ ਨਾਰਾਂ ਕੋਲੋਂ ਦੂਰ ਤਾਈਓ ਰਹਿੰਦੇ ਮਸ਼ਹੂਰ। ਆਹ ਪਾਪਾ ਦੀਆਂ ਪਰੀਆਂ ਦਾ ਤੋੜਦੇ ਗਰੂਰ, ਦੀਪ ਰਹਿੰਦਾ ਕੁੜੀਆਂ ਕੋ ਬਿੱਲੋ ਬੜੀ ਲਿਆ ਦੂਰ। ਆਹ ਬਸ ਠੀਕ ਹੈ ਭਾਜੀ।
ਤੇ ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਗੱਲਬਾਤ ਕਰਾਂਗੇ ਵੀਰਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹੋ ਫਿਰ ਲਾਈਵ ਕਨਸਰਟ ਤੇ, ਰੌਣਕਾਂ ਲੱਗੀਆਂ ਨੇ ਖਾਲਸਾ ਕਾਲਜ ਦੇ ਵਿੱਚ, ਤੇ ਫਿਰ ਕੀ ਕੋਈ ਖਾਸ ਗੱਲਾਂ ਦੱਸੋ Nirvair Pannu ਬਾਈ ਦੀਆਂ, ਖਾਸ ਗਾਣੇ ਜਿਹੜੇ ਸੁਣਦੇ ਹੋ ਹਰ ਟਾਈਮ?
Nirvair Pannu ਬਾਈ ਦਾ ਗਾਣਾ ਆਪਣਾ ਕੀ ਕਹਿੰਦੇ ਆ, ਕਿਹੜਾ ਹੀ ਘੈਂਟ ਸੋਹਣੀ ਹੈਗਾ ਵਾ, ਖੁਆਬ ਆ, ਅੱਖਾਂ ਵਾ, ਸਾਰੇ ਹੀ ਘੈਂਟ ਆ ਉਹਨਾਂ ਦੇ।
ਅੱਜ ਇੰਤਜ਼ਾਰ ਹੋ ਰਿਹਾ।
ਇੰਤਜ਼ਾਰ ਤੇ ਰੀਜਨਲ ਹੋ ਰਿਹਾ ਵਾ, ਕੁੜੀਆਂ ਨੂੰ ਜ਼ਿਆਦਾ ਹੁੰਦਾ ਹੋਣਾ ਕਿਉਂਕਿ ਕੁੜੀਆਂ ਦੇ ਫੇਵਰੇਟ ਆ।
ਹਾਂਜੀ, ਕੁੜੀਆਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ, ਕਰੋ ਕਰੋ।
ਤੇ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਅੰਮ੍ਰਿਤਸਰ ਦੀਆਂ ਲਾਈਵ ਤਸਵੀਰਾਂ ਨੇ। ਤੇ ਚਲੋ ਇਹ ਮੁੰਡਿਆਂ ਨਾਲ ਵੀ ਗੱਲਬਾਤ ਕੀਤੀ, ਕੁੜੀਆਂ ਨਾਲ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਨਹੀਂ, ਸ਼ਰਮ ਕਰ ਗਈ ਆ, ਕੋਈ ਗੱਲ ਨਹੀਂ, ਹੋਰ ਵੀ ਕਰਾਂਗੇ ਤੇ ਗੱਲਾਂ ਬਾਤਾਂ ਕਰਦੇ ਆ। ਆਹ ਵੇਖੋ ਵੀਰ ਸਾਡੇ ਆਵਾਜ਼ ਦੇ ਰਹੇ, ਸਪੈਸ਼ਲ ਬੁਲਾ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੇ ਅੱਜ ਪਹੁੰਚੇ ਹੋ ਲਾਈਵ ਕਨਸਰਟ ਤੇ, ਕਿਹੜੇ ਗਾਣੇ ਖਾਸ ਨੇ Nirvair Pannu ਬਾਈ ਦੇ?
Nirvair Pannu ਦੇ ਬਾਈ ਦੇ ਸਾਰੇ ਗਾਣੇ ਖਾਸ ਹੁੰਦੇ ਹਨ।
ਪਸੰਦ ਕਿਹੜਾ ਤੁਹਾਨੂੰ?
ਸਟਿਲ ਬੜਾ ਵਧੀਆ ਲੱਗਦਾ।
ਸਟਿਲ ਬਹੁਤ ਵਧੀਆ ਲੱਗਦਾ। ਚਲੋ ਬੋਲੋ ਵੀਰ ਜੀ।
ਨਹੀਂ।
ਬੋਲਣ ਵਾਲਾ।
ਘੁਮਾ ਦੂ ਗੋਰੀਏ?
ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ, ਆਪਾਂ ਨੂੰ ਠੀਕ ਹੈ।
ਬੋਲਣਾ ਪੈਣਾ, ਸ਼ੁਰੂ ਕਰਨਾ ਪੈਣਾ।
ਕੋਈ ਨਹੀਂ, ਮੈਨੂੰ ਗਾਣੇ ਥੋੜੇ ਚੇਤੇ ਕਰ ਲੈਣ ਦੇ, ਫਿਰ ਮੈਂ ਤੁਹਾਨੂੰ ਨਾ ਹੁਣੇ ਤੁਹਾਡੇ ਮਗਰ ਹੀ ਮਗਰ ਆਇਆ। ਠੀਕ ਹੈ, thank you.
ਕੋਈ ਗੱਲ ਨਹੀਂ, ਗੱਲਬਾਤ ਕਰਾਂਗੇ। ਤੇ ਹੋਰ ਵੀ ਸਾਡੇ ਨਾਲ ਕਾਫੀ ਕਹਿੰਦੇ ਮੁੰਡੇ ਕੁੜੀਆਂ ਇੱਥੇ ਮੌਜੂਦ ਨੇ ਜੋ ਲਾਈਵ ਸ਼ੋਅ ਦੇਖਣ ਪਹੁੰਚੇ ਨੇ। ਤੇ ਤਸਵੀਰਾਂ ਇਹ ਅੰਮ੍ਰਿਤਸਰ ਦੀ ਤਸਵੀਰਾਂ ਨੇ, ਅੰਮ੍ਰਿਤਸਰ ਦੇ ਖਾਲਸਾ ਕਾਲਜ ਵੂਮਨ ਦੀ ਤਸਵੀਰਾਂ ਨੇ। ਗੱਲਬਾਤ ਕਰਾਂਗੇ, ਵੀਰ ਸਾਡੇ ਨਾਲ ਇੱਕ ਹੋਰ ਮੌਜੂਦ, ਸ਼ਰਮ ਕਰ ਗਿਆ ਵੀਰ, ਪਹਿਲਾਂ ਹੀ ਕਰ ਗਿਆ। ਤੇ ਹੋਰ ਵੀ ਕਹਿੰਦੇ ਨੇ ਵੀਰ ਨੇ ਸਾਡੇ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ ਅੱਜ ਦੀਆਂ ਜਿਹੜੀ ਆ ਇਹ ਮੰਡੀਰ ਜੋ ਕਹਿੰਦੇ ਨੇ ਪੰਜਾਬੀ ਤੇ ਸਾਡੇ ਇਹ ਅੰਮ੍ਰਿਤਸਰ ਦੇ ਵਿੱਚ ਤੇ ਮਸ਼ਹੂਰ ਹੈ ਮੰਡੀਰ। ਇਹ ਵੇਖੋ ਜੀ, ਸਪੈਸ਼ਲ ਆਵਾਜ਼ ਦਿੱਤੀ ਵੀਰ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਹੋ ਫਿਰ, ਰੌਣਕਾਂ ਲਾਈਆਂ ਨੇ ਹੈ ਸਾਰੇ ਯਾਰ ਬੇਲੀਆਂ?
ਪੂਰੀਆਂ ਪੂਰੀਆਂ ਸਰ, ਪੂਰੀਆਂ ਰੌਣਕਾਂ, ਵੇਖੋ ਨਜ਼ਾਰੇ ਮੇਲੇ ਵੱਜੇ ਆ ਤੇ।
ਇੰਤਜ਼ਾਰ ਮੈਂ ਲੱਗਦਾ ਘੜੀਆਂ ਵੱਧ ਗਈਆਂ ਨੇ।
ਹਾਂਜੀ ਹਾਂਜੀ ਸਰ, ਪੂਰੀਆਂ ਲਾਈਟਾਂ ਸ਼ਾਈਟਾਂ ਦਾ ਪ੍ਰਬੰਧ ਆ, ਵੇਖੋ ਬਸ ਤਿਆਰੀ ਆ।
ਗਾਣਾ ਸੁਣਾ ਦਿਓ ਫਿਰ। ਹੈਂ?
ਨਹੀਂ ਸਰ, ਗਾਣਾ ਨਹੀਂ ਸੁਣਾਉਣਾ।
ਦਿਲ ਹੋਏ ਸ਼ਾਇਰੀ ਸੁਣਾ ਦਿਓ।
ਇਹਦਾ ਟੁੱਟਾ ਦਿਲ ਸਰ, ਇਹਦਾ ਦਿਲ ਬਹੁਤ
ਸ਼ਾਇਰੀ ਨਹੀਂ ਆਉਂਦੀ, ਉਦਾਂ ਸੁਣਾਉਣ ਨੂੰ ਸੁਣਾ ਦੀ।
ਕਿਹੜਾ ਧੋਖਾ ਕਰ ਗਈ?
ਅਰਗੀ ਬੜਾ ਧੱਕਾ ਹੋਇਆ, ਕੀ ਦਸੀਏ ਹੁਣ, ਅੱਖਾਂ 'ਚ ਪਾਣੀ ਆ ਗਿਆ ਜਦੋਂ ਯਾਦ ਕਰੀਦਾ।
ਨਾਰਾਂ ਨਹੀਂ ਖਲੋਂਦੀਆਂ ਜਿੱਥੇ ਯਾਰ ਖਲੋ ਜਾਂਦੇ ਸੀ। ਸਹੀ ਗੱਲ ਈ ਵੀਰ।
ਨਹੀਂ, ਫਿਰ ਸੈਡ ਗਾਣਾ ਚਾਹੀਦਾ ਇੱਕ ਅੱਜ।
ਸੁਣਾਓ, ਕਿਹਨੂੰ ਆਉਂਦਾ ਓਏ? ਆਉਂਦਾ ਕਿਸੇ ਨੂੰ? ਦਿਲ ਤੇ ਟੁੱਟਾ, ਹੁਣ ਕੀ ਕਰੀਏ ਮੇਰਾ ਵੀਰ ਹੈਂ।
ਆਓ ਭਾਈ ਆਓ, ਅੱਗੇ ਆਓ। ਸ਼ਰਮ ਕਰਦੇ ਪਏ, ਗਾਣੇ ਬਹੁਤ ਦੱਬੇ ਹੋਏ ਨੇ ਲੱਗਦਾ ਮਨ ਦੇ ਵਿੱਚ। ਕੋਈ ਹੋਰ ਕੋਈ ਆਪਣਾ Song ਕੋਈ ਹੋਰ ਸਿੰਗਰ ਦਾ ਆਂਦਾ ਹੈ, ਜ਼ਰੂਰੀ ਨਹੀਂ Nirvair Pannu ਤੇ ਆਪਾਂ ਕਹਿੰਦੇ ਨੇ ਪ੍ਰਮੋਸ਼ਨ ਨਹੀਂ ਕਰ ਰਹੇ, ਤੇ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਨਹੀਂ ਮੇਰਾ ਵੀਰ, ਮੈਨੂੰ ਤੇ ਕੋਈ ਨਹੀਂ ਆਉਂਦਾ, ਬਾਕੀ ਇਹਨਾਂ ਨੂੰ ਪੁੱਛ ਲਓ ਜੀ ਆਉਂਦਾ।
ਵੀਰ ਜੀ, ਤੁਸੀਂ ਅੱਜ ਕਹਿੰਦੇ ਮੁੱਛਾਂ ਨੂੰ ਵੱਟ ਦੇ ਦਿੱਤੇ, ਲੱਗਦਾ ਗਾਣਾ ਕੋਈ ਮਨ ਦੇ ਵਿੱਚ ਆ ਗਿਆ।
ਗਾਣਾ ਬੋਲਣ ਦਾ ਵਿਚਾਰ
ਆਏ ਬਹੁਤ ਇੱਧਰ ਆ ਮੇਰਾ ਭਰਾ।
ਮੈਂ ਸੈੱਟ ਹੈ ਇੱਥੇ। ਓਕੇ ਰਿਪੋਰਟਾਂ।
ਓਕੇ ਰਿਪੋਰਟਾਂ ਮੁੱਛਾਂ ਤੇ ਗੋਲੀ ਤਾਂ ਨਹੀਂ ਖਾਧੀ?
ਨਹੀਂ ਨਹੀਂ, ਕੁਝ ਨਹੀਂ ਖਾਧਾ।
SR ਪ੍ਰੈਗਾ।
ਤੇ ਚਲੋ ਹਾਸਾ ਮਜ਼ਾਕ ਕੀਤਾ ਵੀਰਾਂ ਨਾਲ, ਹੋਰ ਵੀ ਗੱਲਬਾਤ ਕਰਾਂਗੇ ਮੰਡੀਰ ਦੇ ਨਾਲ। ਇੱਧਰ ਵੀ ਮੰਡੀਰ ਕਾਫੀ ਕਹਿੰਦੇ ਨੇ ਨਜ਼ਾਰੇ ਲੈ ਰਹੀ, ਮਜ਼ੇ ਕਰ ਰਹੀ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਅੱਖਾਂ ਬੜੀ ਚੜੀ ਅੱਜ।
ਇਦਾਂ ਹੀ ਆ, ਹੁਣ ਖੁਸ਼ੀ ਦਾ ਦਿਨ ਨੇ, ਚੜ੍ਹਨੀਆਂ ਹੀ ਆ।
ਖੁਸ਼ੀ ਦਾ ਦਿਨ, ਦੀਵਾਲੀ ਹੈਗੀ ਆ।
ਇਦਾਂ ਹੀ ਰਹਿੰਦੀਆਂ ਉਦਾਂ, ਪਰ ਅੱਜ ਫੀਮ ਖਾਲੀ ਚੜੀ।
ਅੱਛਾ, ਜ਼ਿਆਦਾ ਖਾਲੀ।
ਹਾਂਜੀ ਹਾਂਜੀ।
ਕਿੰਨੀ ਕੁ ਮੋਟੀ ਗੋਲੀ?
ਬਹੁਤ ਮੋਟੀ ਸੀ ਭੈਣ ਚੋਦ, ਫੜੀ ਨਹੀਂ ਜਾਂਦੀ।
ਅੱਛਾ, ਤੇ ਫਿਰ
ਸਰ, ਕੋਕ ਦੇ ਪੈਸੇ ਦੇਣੇ ਜੇ ਤੁਸੀਂ ਤੇ ਪਲੀਜ਼।
ਦੇ ਰਹਿੰਦੇ ਆ ਇੱਥੇ ਹੀ ਆਪਾਂ, ਸ਼ਾਮਾਂ ਤੱਕ ਇੱਥੇ ਹੀ।
ਨਹੀਂ, ਪਰ ਤੁਸੀਂ ਇੱਥੇ ਆਪਾਂ ਚੱਲ ਜਾਣਾ।
ਭਾਜੀ,
70 ਰੁਪਏ ਸਰ, 70 ਰੁਪਏ।
ਰੁਪਏ ਆ?
ਹਾਂਜੀ ਹਾਂਜੀ।
ਭਾਜੀ, ਕਿਸ਼ਤਾਂ ਨਹੀਂ ਹੁੰਦੀ।
ਕੋਈ ਗੱਲ ਨਹੀਂ, ਆਪਣਾ ਜਿਹੜਾ ਪੈਸੇ ਦਾ ਸਿਸਟਮ ਹੈ ਉਹ ਆਪਾਂ ਨਹੀਂ ਉਹਦੇ ਵਿੱਚ ਆਂਦੇ, ਆਪਣਾ ਵੀਰ ਇੰਟਰਵਿਊ
ਬਣਾ ਲਿਆ ਵੀ ਦੇ ਕੇ ਚੱਲੇ ਨੇ ਮੁੰਡੇ ਹੁਣ।
ਸਹੀ ਹੈ, ਸਹੀ ਹੈ।
ਹੋਰ ਵੀ ਸਾਡੇ ਨਾਲ ਵੀਰ, ਗੱਲਬਾਤ ਕਰਾਂਗੇ ਵੀਰਾਂ ਨਾਲ। ਹੋਰ ਵੀ ਕਹਿੰਦੇ ਨੇ ਪਹੁੰਚੇ ਨੇ ਵੀਰ ਇੱਥੇ। ਤੇ ਵੇਖ ਸਕਦੇ ਹੋ, ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗਾ। ਇਹ ਅੰਮ੍ਰਿਤਸਰ ਖਾਲਸਾ ਕਾਲਜ ਵੂਮਨ ਦੀ ਤਸਵੀਰਾਂ ਨੇ। Nirvair Pannu ਬਾਈ ਦਾ ਜਿਹੜਾ ਲਾਈਵ ਸ਼ੋਅ ਸੁਣਨ ਵਾਸਤੇ ਇੱਥੇ ਇਹ ਪਹੁੰਚੇ ਨੇ, ਮੁੰਡੇ ਕੁੜੀਆਂ ਪਹੁੰਚੇ ਨੇ, ਜਿਹੜੇ ਪਿਆਰ ਕਰਦੇ ਨੇ ਬਾਈ ਨੂੰ, ਜਿਹੜੇ ਕਹਿੰਦੇ ਸੁਣਦੇ ਨੇ, ਤੇ ਉਹ ਅੱਜ ਇੱਥੇ ਪਹੁੰਚੇ ਨੇ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਜ਼ਰੂਰ ਹੋਰ ਵੀ ਕਹਿੰਦੇ ਲੋਕਾਂ ਨਾਲ, ਤੇ ਫਿਰ ਸੁਣਾ ਦਿਓ। ਹਾਂਜੀ ਵੀਰੇ।
ਆ ਤੇ ਗਾਣਾ
ਆ ਵੀਰ ਆਪਣੇ ਭਰਾ ਨੂੰ ਰੈਡੀ ਕਰਾਇਆ ਵਾ।
ਆਜੋ ਆਜੋ ਆਜੋ, ਅੱਜ ਗਾਣਾ ਚੇਤੇ ਆ ਗਿਆ ਬਾਈ ਨੂੰ।
ਵੀਰ ਦਾ ਸਟਿਲ ਗਾਣਾ ਗਾਵਾਂਗੇ ਬਾਈ ਦਾ, ਜਿਹੜਾ ਫੇਵਰੇਟ ਆ। ਫੋਨ ਮੇਰੇ ਵਿੱਚ ਫੋਟੋ ਤੇਰਿਆਂ ਪੈਰਾਂ ਦੀ, ਉਹ ਖੋਰੇ ਕਿਹੜੀ ਨਜ਼ਰ ਮਾਰ ਗਈ ਗੈਰਾਂ ਦੀ। ਮਸਾਂ ਬਣਾਇਆ ਬੰਨ ਲਾ ਲਾ ਕੇ ਸਬਰਾਂ ਦੇ, ਤੇਰਾ ਮੇਰਾ ਘਰ ਚਾਂਦੀ ਹੁਣ ਢਾਉਣਾ ਨਹੀਂ। ਓਏ ਆ ਜਾਵੀਂ ਜੇ ਚਿੱਤ ਕਰਿਆ ਮੈਂ ਉੱਥੇ ਹੀ ਆ, ਹੋਰ ਕੋਈ ਦਿਲ ਨੂੰ ਛੋ ਜਾਊ ਐਦਾਂ ਹੋਣਾ ਨਹੀਂ।
ਕਿਆ ਹੀ ਬਾਤ, ਬਹੁਤ ਵਧੀਆ ਆਵਾਜ਼ ਵੀਰੇ। ਤਾੜੀਆਂ ਮਾਰਦੇ ਕਰੀ ਮੁੰਡੇ
ਲਓ ਜੀ।
ਲਓ, ਮੈਂ ਵੀ ਮਾਰ ਲੈਣਾ ਆਪਣੇ ਲਈ।
ਹੋਰ ਠੀਕ ਹੈ, ਕੀਤਾ ਕੋਈ ਤਿਆਰ ਗਾਣਾ?
ਵੀਰ ਨੂੰ ਆ ਹੀ ਲੈਣ ਦੋ ਤੇ ਮੈਂ ਕਿਹਾ ਫੇਰ ਹੀ ਗਾਵਾਂਗੇ।
ਨਹੀਂ ਨਹੀਂ, ਨਾਲ ਗਾਣਾ।
ਹਾਂਜੀ, ਨਾਲ ਹੀ ਗਾਵਾਂਗੇ ਵੀਰ ਦੇ। ਪੂਰਾ ਭੰਗੜਾ ਸ਼ੰਗੜਾ ਕਰਾਊਡ ਪਾਵਾਂਗੇ, ਐਂਡ ਲਾਵਾਂਗੇ, ਧੱਕ ਪਾਵਾਂਗੇ ਮੇਰੇ
Nirvair Pannu ਦਾ ਫੈਨ ਆਂਦਾ, ਮੈਂ ਹੱਥ ਲਾ ਕੇ ਵੇਖਣਾ Nirvair Pannu ਕਿੱਦਾਂ ਦਾ।
ਹਾਂ ਬਸ।
ਅੱਜ ਚੁੰਡੀ ਬੋਰਡ ਤੋਂ ਫਿਰ ਇੱਥੇ ਆ ਗਿਆ ਵੀਰ।
ਆ ਗਿਆ, ਆ ਗਿਆ, ਬਸ ਮੇਰੇ ਵੀਰ ਦੇ ਇੰਤਜ਼ਾਰ ਹੋ ਰਿਹਾ ਬਸ। ਕੁਝ ਪਲ ਹੋ ਰਿਹਾ ਦੂਰੋਂ ਵੀਰ ਨੂੰ
ਦੂਰੋਂ ਹੀ ਐਂ ਕਰ ਦੇਣਾ, ਐਂ ਕਰਕੇ।
ਨਿੱਕੇ ਹੁੰਦੇ ਦਾ ਖਾਬ ਆ ਵੀ ਮੈਂ Nirvair Pannu ਨੂੰ ਐਂ ਹੱਥ ਲਾ ਕੇ ਵੇਖਣਾ ਪਤਾ ਇਹਨੇ।
ਕਰਾਊਡ ਕਰਾਂਗੇ। ਹੱਥ ਲਾ ਕੇ ਵੇਖਣਾ।
ਹੋਰ ਵੀ ਆਪਣਾ ਗੱਲਬਾਤ ਕਰਾਂਗੇ। ਬਾਕੀ ਤਸਵੀਰਾਂ ਇੱਕ ਵਾਰੀ ਥੋੜੀ ਦੇਰ ਦੇ ਵਿੱਚ ਜਿਹੜਾ ਲਾਈਵ ਕਨਸਰਟ ਜਿਹੜਾ ਸ਼ੁਰੂ ਹੋਏਗਾ, ਤੇ ਲੋਕ ਜਿਹੜੇ ਪਹੁੰਚੇ ਨੇ ਇੱਥੇ ਖਾਸ ਅੱਜ ਇੱਧਰ ਫੂਡ ਕਾਰਨਰ ਹੈ, ਪ੍ਰੋਪਰ ਸਾਰੇ ਪ੍ਰਬੰਧ ਕੀਤੇ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਅੱਜ ਦੀਆਂ ਲਾਈਵ ਤਸਵੀਰਾਂ ਸੀ ਅੰਮ੍ਰਿਤਸਰ ਖਾਲਸਾ ਕਾਲਜ ਵੂਮੈਨ ਦੀਆਂ। ਤੇ ਜਲਦੀ ਹੀ ਜਿਹੜੀ ਆ ਆਪਣਾ ਇੰਤਜ਼ਾਰ ਦੀ ਘੜੀ ਆ ਜਿਹੜੀ ਖਤਮ ਹੋਣਗੀ ਆ ਤੇ Nirvair Pannu ਸਟੇਜ ਤੇ ਆਉਣਗੇ, ਤੇ ਜਿਹੜੇ ਲੋਕ ਅੱਜ ਇੱਥੇ ਪਹੁੰਚੇ ਸੀ ਲਾਈਵ ਸ਼ੋਅ ਦੇਖਣ ਵਾਸਤੇ ਉਹ ਅੱਜ ਆਨੰਦ ਲੈਣਗੇ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।